ਬਾਈ ਜਾਇਜ਼ ਪੈਸੇ ਮੰਗ, ਐਵੇਂ ਨਾ ਕਰ ਸਾਨੂੰ ਤੰਗ।
ਬਸ ਜਿੰਨੇ ਕੁ ਲੈਣੇ ਓਨੇ ਕੁ ਮੰਗ।
20,000 ਦਾ ਦਿੰਨਾ, 22 ਦਾ ਦਿੰਨਾ, 23 ਦਾ ਦਿੰਨਾ, 23.5, 24, 25, ਹੁਣ ਗੱਲ ਨਹੀਂ ਕੱਚੀ। ਆ ਇੱਧਰ ਲਿਆ,
ਇੱਧਰ ਲਿਆ, ਇੱਧਰ ਲੈ ਕੇ ਜਾ ਯਾਰ।
ਕੰਨ ਵਿੱਚ ਗੱਲ ਕਰ ਗਈ ਗੋਰੀ ਛੋਟੀ ਨਾਲ ਭੋਰ ਦੀ ਪਤਾਸੇ।
ਆਏ ਹਾਏ।
ਫੜੀਓ ਕੰਨ, ਮੈਂ ਕਰਦਾ ਇਹਨੂੰ ਲੋਟ।
ਫੜ ਲੈ, ਫੜ ਲੈ, ਕੰਨ ਫੜ, ਡਾਂਗ ਫੜ ਫੜ।
ਡਾਂਗ ਫੜਾ ਮੈਨੂੰ, ਫੜਾ ਵਾ। ਜੇ ਤਾਂ ਹੋ ਜਾ ਸਿੱਧਾ, ਉਹੀ ਨਾ ਪਵਾ ਗਿੱਧਾ। ਮੈਂ ਨਾ ਦੰਦ ਦੁੰਦ ਤੋੜ ਕੇ ਦਿਖਾ।
ਕਰੋ ਚੈੱਕ ਬਾਈ।
ਪਰਾਂ ਬਾਬਾ ਜੀ। ਹਾਂਜੀ ਹਾਂਜੀ, ਪੂਰੇ ਦੰਦੀ ਹੋ ਗਿਆ ਬਾਈ। ਹਿਸਾਬ ਨਾਲ ਮੰਗ ਫਿਰ ਪੈਸੇ ਕਿਹੜੇ ਦਾ ਇਹ?
ਆਹ ਦੇਖਣਾ ਆ ਮੁੰਡਾ।
ਲੈ ਵੀ ਮੁੰਡੇ।
ਬਾਬਾ, ਮੈਂ ਕਿਹੜਾ ਤੁਹਾਨੂੰ ਕਹਿ ਤਾ,
ਬਾਬਾ ਜੀ ਪਸੰਦ ਹੈ? ਹਾਂ ਦੱਸੋ ਜੀ।
ਦੇਖੀ ਜੱਗੇ।
ਪਰਾਂ ਹੋ ਮੁੰਡੇ,
ਪਿੱਛੇ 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 ਕਰ ਮੰਡਾ।
ਇੱਧਰ ਹੋ ਕੇ ਬੱਕਰੇ ਦੇ ਵਿੱਚ ਵੀਡੀਓ ਲੈ ਲਿਆ ਕਰੋਗਾ। ਬੱਕਰੀਆਂ ਕ੍ਰਾਸ ਪੂਰੀਆਂ ਕਰਦਾ ਵੀਰੇ, ਕੋਈ ਨੁਕਸ ਤਾਂ ਨਹੀਂ?
ਹਾਂ ਹਾਂ, ਪੂਰੀ। ਨਾ ਡੱਕੇ ਦਾ। ਬੱਚੇ ਬੱਚੇ ਬੁੱਚੇ ਵਧੀਆ ਤੇ।
ਤੇ ਬਾਬਿਆਂ ਦੇ ਡੇਰੇ ਜਾਣਾ ਹੈ
ਹਾਂ ਹਾਂ, ਬੱਚੇ।
ਕੱਲ ਨੂੰ, ਨਾ ਤੂੰ ਬਦਨਾਮ ਹੋਵੇਗਾ ਨਾ ਮੈਂ ਬਦਨਾਮ ਹੂੰ। ਦੇਖਿਓ ਟੰਬਾ ਨਾ ਡੇਗਦੇ। ਹਾਂ,
ਹਟ ਜਾ, ਉਰੇ ਹੀ ਲਿਆਓ ਯਾਰ, ਉਰੇ ਬੱਕਰਾ ਉਰੇ ਲਿਆਓ।
ਖੋਲ ਕੇ ਕੰਨ ਫੜਾ ਕੇ ਇੱਥੇ ਖੜਾ ਲੈ। ਬਾਬਾ ਜੀ ਪਸੰਦ ਹੈ? ਪਰਾਂ ਨੂੰ ਹੋ ਕੇ ਗੱਲ ਦੱਸੋ ਮੈਨੂੰ ਕੋਈ। 2 ਮਿੰਟ ਇੱਥੇ ਖੜ ਜਾਓ ਬਈ ਲੋਕੋ। ਬਾਈ ਅਗਲਾ ਕਹਿੰਦਾ ਬੱਕਰੇ ਨੂੰ ਤਾਂ ਜਾਣਦੇ ਨਹੀਂ, ਅਸੀਂ ਤਾਂ ਰਾਜੂ ਨੂੰ ਜਾਣਦੇ ਆ। ਆਪਣਾ ਜਿੰਨੇ ਪੰਜਾਬ ਦੇ ਮਹੰਤ ਨੇ ਨਾ, ਇਹਨਾਂ ਨਾਲ ਮੇਰਾ ਆਪਦੇ ਘਰ ਦੇ ਪਰਿਵਾਰ ਜੋ ਮਸਲਾ ਹੈ।
ਉਹ ਤਾਂ ਠੀਕ।
ਹਰੇਕ ਮਹੰਤ ਦੇ ਡੇਰੇ ਜਾਂਦਾ ਮੈਂ, ਆਪਣਾ ਇੱਜ਼ਤ ਸਤਿਕਾਰ ਕਰਕੇ ਤੋਰਦੇ ਨੇ ਵਿਚਾਰੇ। ਭਾਈਚਾਰੇ ਵਾਲਾ ਸਾਡਾ ਕੰਮ ਹੈ।
ਬਾਈ ਅੱਗੇ ਹੋ ਜਾ।
ਕੋਈ ਬੱਕਰੇ 'ਚ ਨੁਕਸ ਨਾ ਹੋਵੇ, ਉਲਾਂਭਾ ਨਾ ਹੋਵੇ।
ਯਾਰ ਮੈਂ ਕਿਹੜਾ ਡੱਕੇ ਦਾ ਨਾ।
ਜੇ ਤੇਰੇ ਵਾਲਾ ਜੋ ਬੱਕਰਾ ਹੁੰਦਾ ਮੈਂ ਜੋ ਵੇਚ ਦਿੰਦਾ। ਮੈਂ ਤੜਕੀ ਪੁੱਛਿਆ ਤੇਰੇ ਬੰਦੇ ਨੂੰ, ਮੈਂ ਬੱਕਰਾ ਨਹੀਂ ਲੈ ਕੇ ਆਇਆ। ਉਹ ਬੱਕਰਾ ਚੰਗਾ ਸੀ ਖਰਾ, ਨੱਕ ਨਕੌੜੇ ਦਾ ਵੀ ਸੋਹਣਾ ਸੀ। ਬਾਈ ਜਾਇਜ਼ ਪੈਸੇ ਮੰਗ, ਐਵੇਂ ਨਾ ਕਰ ਸਾਨੂੰ ਤੰਗ।
ਬਸ ਜਿੰਨੇ ਕੁ ਲੈਣੇ ਓਨੇ ਕੁ ਮੰਗ।
ਸਹੀ ਗੱਲ ਹੈ,
ਇਹ ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ।
ਐਵੇਂ ਨਾ ਮਾਰੀ ਡੰਗ।
ਡੰਗ ਤਾਂ ਨਹੀਂ ਮਾਰਦੇ ਤੂੰ ਤੂੰ ਬਸ ਪੱਕੇ ਜਿਹੜਾ ਤੈਨੂੰ ਪਤਾ ਹੋਊਗਾ।
ਹਾਂ, ਪੂਰਾ ਬਾਬੇ ਕਹਿੰਦੇ 19,000 ਦਿੰਨੇ ਆ। ਮੈਂ ਨਹੀਂ ਕਿਹਾ ਪਰ ਬਾਬੇ ਨੇ ਕਿਹਾ
ਉਹਦਾ ਕੋਈ ਗੱਲ
ਵੀ ਅਸੀਂ ਬੱਕਰੀਆਂ ਲਵਾ ਕੇ ਤੈਨੂੰ ਫੇਰ ਵੇਚ ਦੇਣਾ।
ਕੋਈ ਗੱਲ ਨਹੀਂ।
ਉਹ ਤਾਂ ਠੀਕ ਆ।
2 ਰੁਪਏ ਘੱਟ 2 ਰੁਪਏ ਵੱਧ, ਇਹਨਾਂ ਨੇ ਇੰਨੇ ਇਹਨਾਂ ਦਾ ਮੇਮਣਾ ਤਿਆਰ ਹੋ ਜੂ, ਕੱਚਾ ਮੇਮਣਾ ਹਜੇ।
ਕੋਈ ਗੱਲ ਨਹੀਂ।
ਫਿਰ ਤੂੰ ਦੱਸ ਦੇ ਕੋਈ ਗੱਲ ਕਿੱਥੇ ਚ ਖੜੂਗੀ ਜਾ ਕੇ।
ਜੋ ਪੱਕਾ ਜਿਹਾ ਲੱਗ ਗਿਆ ਤੈਨੂੰ ਆਪ ਹੀ ਦੱਸ ਦਾਂਗੇ।
ਪੱਕਾ ਤੂੰ ਦੱਸ ਦੇ ਕਿੱਥੇ ਐ, ਤੂਤਾਂ ਵਾਲੇ ਖੂਹ ਤੇ ਐ।
ਮੈਂ ਭਕਾਈ ਨਹੀਂ ਕਰਦਾ ਬਾਬਾ, 45,000 ਦਾ ਦੇ ਹੈ ਬਾਈ, ਤੂੰ ਖੜਾ
ਆਜੋ ਜੀ ਆਜੋ।
ਅੱਛਾ,
ਜਿਹੜੀ ਗੱਲ ਐਵੇਂ ਤੈਨੂੰ ਮੈਂ
20,000 ਦਾ ਦਿੰਨਾ, 22 ਦਾ ਦਿੰਨਾ, 23 ਦਾ ਦਿੰਨਾ, 23.5, 24, 25, ਹੁਣ ਗੱਲ ਨਹੀਂ ਕੱਚੀ।
ਨਹੀਂ ਬਣਦਾ।
ਨਹੀਂ ਬਣ।
ਹੁਣ ਤੇਰੀ ਮਰਜ਼ੀ ਹੈ ਫਿਰ।
ਕਿੰਨੇ ਪੈਸੇ ਮੰਗਣੇ ਨੇ?
ਦੇ ਦੋ, ਮੈਂ ਤਾਂ ਕਹਿੰਦਾ ਕਿਹੜੇ ਦਾ ਬੱਕਰਾ ਤੇਰਾ ਹੀ ਆ ਕਿਹਦਾ?
ਨਹੀਂ,
ਇੰਨੀ ਮਾਰਕੀਟ ਹੈ ਨਹੀਂ ਬਈ ਬੱਕਰੇ ਬੱਕਰੇ ਲਾਉਣਾ।
ਮਾਰਕੀਟ ਨਹੀਂ ਹੈਗੀ ਬੱਕਰਿਆਂ ਦੀ।
ਬੜੇ ਬੋਕ ਫਿਰਦੇ ਨੇ।
ਕੋਈ ਗੱਲ ਨਹੀਂ।
ਬੜੇ ਬੋਕ ਬੋਕ ਅੱਜ ਦਬਾ ਕੇ ਤੋਰੂੰਗਾ।
ਠੀਕ ਆ, ਕੋਈ ਗੱਲ ਨਹੀਂ ਬਾਬਾ।
ਚਲੋ ਅੱਗੇ ਫਿਰ ਵੇਖ ਲਈਏ।
ਮਾੜਾ ਮੋਟਾ ਫਰਕ ਧਰ ਕੇ ਕੰਨ 'ਚ ਗੱਲ ਪਾ ਦੇ ਹੋ।
ਮੈਂ ਤੈਨੂੰ ਪੱਕੇ ਰਾਹ ਪਾ ਦੂੰਗਾ।
ਨਾ ਨਾ ਨਾ, ਕੋਈ 35 ਨਹੀਂ, ਕੋਈ 37 ਨਹੀਂ। ਮੈਂ ਤਾਂ ਸੱਚੀਆਂ
ਨਹੀਂ ਵੀਰੇ,
ਚੱਲ ਬਣੂ ਰਾਜੂ, ਆ ਜਾ ਨੇੜੇ ਲਿਆ।
ਗੱਲਾਂ ਕਰਨ ਵਾਲਾ, ਲੋਕ ਤਾਂ ਮਾੜੇ ਹੀ ਕਰਦੇ ਨੇ। ਬੱਕਰਾ ਬੱਕਰਾ
ਹੁਣ ਤਾਂ ਨੇੜੇ ਹੀ ਆ ਕੰਮ।
ਤੇ ਕਰ ਨਹੀਂ, ਇਦੋਂ ਘੱਟ ਨਹੀਂ ਦੇਣਾ।
ਤੈਨੂੰ ਮੈਂ ਦੇ ਦਾਣਾ ਲੈ ਕੇ ਆ, ਇੱਧਰ ਲਿਆ।
ਇੱਧਰ ਲਿਆ, ਇੱਧਰ ਲੈ ਕੇ ਜਾ ਯਾਰ।
ਕੰਨ ਵਿੱਚ ਗੱਲ ਕਰ ਗਈ ਗੋਰੀ ਛੋਟੀ ਨਾਲ ਭੋਰ ਦੀ ਪਤਾਸੇ।
ਆਏ ਹਾਏ।
ਹਾਂ ਬਾਈ, ਗੁੱਸਾ ਨਾ ਕਰੀ, ਉਰੇ ਤਾਂ ਆਪਾਂ ਫਿਰ ਖਾੜਾ ਲਾਉਣਾ ਨਾ।
ਤੁਹਾਡੀ ਦਾ ਬਹੁਤ ਦੱਸਦੇ ਹੈ।
ਹਾਂ, ਕਲਾਕਾਰਾਂ ਨੂੰ ਫਿਰ ਭੈਣ ਭਾਈ।
ਕਿੰਨੇ ਦੰਦ ਆ?
ਸਾਈ ਮੇਰੇ ਲੋ ਦਿਓ, ਮੈਂ ਦੇਵਾਂ ਕਿ ਤੁਸੀਂ ਬਾਬਾ ਜੀ?
ਪਰ ਮੈਂ ਹੈ ਉਹ ਕਰੀਏ।
ਹੈਂ?
ਪਰ ਮੈਂ ਹੈ ਦੇ ਬਾਈ ਨੇ ਪੈਸੇ।
ਆਪਣੇ ਵਾਲਾ ਜਾਦੂ ਵਾਲਾ ਫਿਰ ਮੈਂ ਕੱਢਿਆ ਹੀ ਨਹੀਂ।
ਇਹ ਬੱਬੇ ਜਿਹਾ ਬੜਾ ਮਾੜਾ ਜਿਹਾ।
ਕਾਹਨੂੰ ਚਾਹ ਦੇ, ਉਹੀ ਲੋਟ ਕਰ ਲਾਂਗੇ।
ਅੱਛਾ।
ਇੱਕ ਗੱਲ ਸੁਣ ਲੈ ਛੋਟੇ ਭਾਈ, ਗੁੱਸਾ ਨਾ ਕਰੀ।
ਹਾਂ।
ਤੇਰਾ ਬੋਕ ਅੱਜ ਵਿਕਦਾ ਪੱਕਿਆਂ ਦੇ ਭਾਅ। ਉਹ ਭੈਣ ਮੇਰੀ ਨੇ ਲਿਜਾਣਾ, ਉਹਨੇ ਡੇਰੇ ਰੱਖਣੇ, ਮਹੰਤ ਲੋਕ ਨੇ, ਰੱਬ ਲੋਕ।
ਉਹ ਤਾਂ ਠੀਕ।
ਇਹ ਜਾਨਾ 6 ਵਜੇ ਹੈ।
ਇਹ ਲੋਕ ਨੇ ਜਿਹੜੇ ਅਸਲੀ ਰੱਬ ਨੇ।
ਉਹ ਤਾਂ ਠੀਕ। ਖੜ ਜਾ।
ਇਹਨਾਂ ਦੇ ਸੀਸ ਲੈ ਲੈ।
ਜੇ ਮੁੰਡਾ ਹੋਊਗਾ ਫੇਰ ਵਧਾਈ ਲੈਣਗੇ ਇਹ।
ਯਾਰ ਭਾਈ, ਵੱਡਾ ਮੁੱਲ ਮੈਨੂੰ ਫੇਰ ਹੀ ਆ।
ਮੈਂ ਤੈਨੂੰ ਹੁਣ ਪੱਕਿਆਂ ਦੇ ਭਾਗ ਤੋਂ ਤੋਰੂੰਗਾ ਪਾ ਕੇ।
ਬੋਲਦੇ।
25,000 ਮੈंने ਲਾਤਾ, ਬਸ 26,000 ਚ ਕੇਸ ਨਿਮੇੜ ਦੇ।
ਨਹੀਂ, ਨਹੀਂ ਹੋਣਾ।
27 ਦਾ ਦਿਨ ਹੈ।
ਨਹੀਂ ਬਣਨਾ ਨਹੀਂਗਾ।
ਇਹ ਆਲਾ ਬਣ ਗਿਆ ਬਸ ਹੁਣ 28,000 ਦਾ ਚੁੱਪ ਕਰਕੇ ਬੱਕਰਾ ਵੇਚਤਾ ਮੈਨੇ, ਛੱਡ ਦੇ।
ਨਹੀਂ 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 ਨਹੀਂ, ਉਹ ਨਹੀਂ ਬਾਬਾ, ਨਹੀਂ ਦੇਣਾ ਨਹੀਂ।
ਨਾ ਬਾਬਾ ਜੀ ਦੇ ਚਰਨੀ ਲਾ ਦੇ।
ਬਸ ਬਸ ਬਸ।
ਨਾ ਨਾ,
ਆ ਫੜ।
ਉਹ ਕੋਈ ਨਹੀਂ।
ਖਾਲੀ ਨਾ ਮੋੜਦਾ ਤੇ ਫਕੀਰ ਨੂੰ।
ਨਹੀਂ ਦੇਣਾ ਨਹੀਂ ਆਪਾਂ ਇਹਨੇ।
ਧੋਖਾ ਖਾਵੇਗਾ।
ਧੋਖਾ ਖਾਵੇਂਗਾ।
ਮੈਂ ਤੈਨੂੰ ਕਹੀ ਜਾਂਦਾ।
ਧੋਖਾ ਖਾਵੇਗਾ ਵਕੀਲ ਨੇ ਮਾਰ ਖੜੇ।
ਨਹੀਂ।
ਇਹ ਫਕੀਰ ਲੋਕ ਨੇ ਵਿਚਾਰੇ ਰੱਬ ਦੇ।
ਵਕੀਲ ਨੇ ਧੋਖਾ ਖਾਵੇਗਾ ਵਕੀਲ ਨੇ ਇਹ।
ਦੇਣਾ ਨਹੀਂ ਆਪਾਂ ਬਈ।
ਆਖਰੀ ਸੱਟ ਸੁਣਾ ਦੇ।
ਆਖਰੀ ਸੁਣਾਈ
ਇਹ ਵਕੀਲ ਨੇ।
ਨਾ ਨਾ, ਸਿਰੇ ਫਿਰ ਰੱਖ ਲੈ।
ਮੈਂ, ਸਰੇ ਵਾਲੀ ਸੁਣਾਈ।
ਉਹ ਵਕੀਲ ਫਿਰ।
ਮੈਂ ਵੀ ਐਡਾ ਨਾੜੀ ਨਹੀਂ ਹੈਗਾ, ਬੱਕਰੀਆਂ ਵਾਲੀ ਆ।
ਆ ਫੜ।
ਲੈ ਫਿਰ ਰੱਖ ਲੈ, ਕੋਈ ਗੱਲ ਨਹੀਂ। ਇਹਨਾਂ ਦੇ ਆਹ ਪੈਸੇ ਨਾ ਪਤਾ ਨਹੀਂ ਤੇਰੇ ਘੜੇ 'ਚ
ਓਏ ਮੱਲਾ।
ਉਹ ਨਹੀਂ ਵੀਰੇ, ਉਹ ਨਹੀਂ ਲੋਟ।
ਕਿੰਨੇ ਕੁ ਨੋਟ ਤਿਆਰ ਕਰ ਦੇਣਗੇ।
ਉਹ ਵਕੀਲ ਨੇ।
ਇਹ ਨੋਟ ਇਹਨਾਂ ਦਾ ਮੈਂ ਤਾਰਿਆ ਹੋਇਆ ਬਾਬਿਆਂ ਦਾ।
ਉਹ ਵਕੀਲ ਨੇ।
ਉਹਦਾ ਤੇਰੀ ਮੈਂ ਮੰਨਦਾ।
ਇਹਨਾਂ ਦਾ ਪੈਸਾ ਘਰੇ ਵਗ ਗਿਆ ਨਾ ਜਾਂ ਤੇਰੇ ਮਾਇਆ ਨਹੀਂ ਮੁੱਕਦੀ।
ਆਦਾ ਕੋਈ।
ਓ ਇਹ ਮਾਇਆ ਨਹੀਂ ਮੁੱਕਣੀ।
ਬਣਨਾ ਨਹੀਂ।
ਫੜੀ ਮਰ ਜਾ ਕੰਨ, ਫੜੀ ਉਹ ਕੰਨ, ਮੈਂ ਕਰਦਾ ਇਹਨੂੰ ਲੋਟ।
ਫੜ ਲੈ, ਫੜ ਲੈ, ਕੰਨ ਫੜ, ਡਾਂਗ ਫੜ।
ਡਾਂਗ ਫੜਾ ਮੈਨੂੰ, ਫੜਾ ਵਾ।
ਫੜ।
ਜੇ ਤਾਂ ਹੋ ਜਾ ਸਿੱਧਾ, ਉਹੀ ਨਾ ਪਵਾ ਗਿੱਧਾ।
ਨਹੀਂ ਹੋਣਾ। ਉਹ ਨਹੀਂ ਹੋਣਾ।
ਹੋ ਬਸ ਬੱਕਰਾ ਵੇਚਤਾ, ਨਹੀਂ ਉਹੀ ਚੱਕ ਲੂੰ ਗੋਦੀ।
ਤੈਨੂੰ ਕਹਿੰਦਾ ਨਹੀਂ ਹੋਣਾ ਬਾਬਾ, ਨਹੀਂ ਹੋਣਾ।
ਚੱਕ ਬੜਾ ਮਰ ਯਾਰ।
ਬਸ ਬੱਕਰਾ ਵੇਚਤਾ, ਵੇਚਤਾ, ਵੇਚਤਾ ਬਸ।
ਨਹੀਂ ਹੋਣਾ ਜਦੋਂ ਕਹੀ ਦਿੱਤਾ।
ਕੱਚੀ ਮੰਗੀ ਨਹੀਂ ਗੱਲ ਕਰਨਾ।
ਨਹੀਂ ਹੋਣਾ।
29,000 ਦਾ ਬਾਈ।
ਅਰੇ ਅਰੇ।
ਨਹੀਂ ਨਹੀਂ, ਉਹ ਨਹੀਂ, ਨਹੀਂ ਹੋਣਾ।
ਇਹ ਖਾਲੀ ਨਾ ਇਹਨਾਂ ਦਾ ਲਫ਼ਜ਼ ਮੂੜੀ ਹੁਣ।
ਉਹ ਹੋ ਗਿਆ
ਨਾ,
ਨਾ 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 ਨਾ
ਯਾਰ, 500 ਹੋ ਯਾਰ।
ਉਹ ਨਹੀਂ ਹੋਣਾ ਬਾਬਾ, ਜਦੋਂ ਕਹਿਤਾ
ਨਾ।
ਹੋ ਗਿਆ।
ਨਹੀਂ ਹੋਣਾ।
ਦੇ ਦੇ।
ਬਸ ਤੈਨੂੰ ਦੱਸਤਾ ਮੈਂ, ਉਦੋਂ ਘੱਟ ਨਹੀਂ ਦੇਣਾ।
ਨਾ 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 ਨਾ, ਜਾ ਹੋ ਗਿਆ 30,000 ਦਾ, ਭੱਜ ਫੜਾ ਦੀ।
ਨਹੀਂ।
ਫੜ ਓ ਫੜ, ਚੱਪ ਲੈ ਜਾ ਬਾਬਾ। ਹੁਣ ਨਹੀਂ ਮੁੜਦਾ ਯਾਰ, ਹੁਣ ਨਹੀਂ ਮੁੜਦਾ ਯਾਰ, ਹੁਣ ਨਹੀਂ ਮੁੜਦਾ।
ਹਾਂ, ਓਕੇ ਬਈ। ਠੀਕ ਆ ਬਈ। ਠੀਕ ਆ।
ਉਹ ਨਹੀਂ।
ਫਿਰ ਮੇਥੋਂ ਲੈ ਲੈ 500, 500 ਮੇਥੋਂ ਲੈ ਲੈ।
ਨਹੀਂ ਨਹੀਂ। ਨਹੀਂ ਹੋਣਾ ਜਦੋਂ ਬਾਬਾ ਤੈਨੂੰ ਮੈਂ ਕਹਿਤਾ।
ਜਾ ਫੜ ਜਾ, ਰੱਖ। ਹੁਣ ਨਹੀਂ ਲੈਣਾ, ਹੁਣ ਲੈਣਾ ਵੀ ਨਹੀਂ। ਰੱਖ, ਬੰਨ ਲੈ ਬਈ। ਆ ਦੂਆ ਕੱਢ ਬਈ ਤੇਰੇ ਵਾਲਾ ਸ਼ਿੰਗਾਰਾ ਕਮੇਮਣਾ ਹੋਰ ਕੱਢ। ਉਹ ਦੂਏ ਦਾ ਹੋਰ ਖੜਾ ਉਰੇ।